ਉਸ ਤੋਂ ਉਪਰੰਤ ਆਰਤੀ-ਆਰਤਾ ਸਾਹਿਬ ਤੇ
ਇਹ ਅਸਤੋਤਰ ਗੁਰ ਦਸਮੇਸਾ।
ਪਾਠ ਕਰ ਲਿਆ ਜੀ ਤੇ ਸਵਈਏ ਵੀ ਗੱਜ ਲਿਆ ਸਿੰਘਾਂ ਨੇ। ਬਾਬਾ ਜੀ ਹਾਏ ਬੋਲੋ।
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਦੇ ਸਿੰਘ ਸਭਾ ਦੇ ਨਾਮ ਜਥੇਦਾਰਾਂ ਦੇ ਨਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ ਨਵੇਂ vlog ਦੇ ਵਿੱਚ। ਅੱਜ ਹੈਗਾ ਜੀ ਤੀਜਾ ਦਿਨ ਇਹ ਸਾਰੇ ਸਮਾਗਮ ਦਾ ਤੇ ਸਾਰੀ ਫੌਜ ਬੈਠੀ ਹੈ, ਹਜੇ ਕੀਰਤਨ ਹੋ ਰਿਹਾ। ਇਸ ਤੋਂ ਬਾਅਦ ਰੈਹਰਾਸ ਸਾਹਿਬ ਦਾ ਪਾਠ ਹੋਊਗਾ, ਉਸ ਤੋਂ ਉਪਰੰਤ ਆਰਤੀ-ਆਰਤਾ ਸਾਹਿਬ ਤੇ ਉਸ ਤੋਂ ਬਾਅਦ ਸਵਈਏ ਗੱਜਣਗੇ। ਤੁਹਾਨੂੰ ਅਸੀਂ ਸਾਰਾ ਦਰਸ਼ਨ ਕਰਾਵਾਂਗੇ ਤੇ ਨਾਲ ਹੀ ਕੱਲ ਸਵੇਰ ਦਾ ਵੀ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਤੇ ਜਿਹੜੇ ਆਪਣੇ ਵੀਰ ਜਾ ਰਹੇ ਆ, ਇਹਨਾਂ ਨੇ ਵੀ ਆਪਾਂ ਨੂੰ ਬਹੁਤ ਕੁਝ ਦੱਸਣਾ ਹਜੇ। ਸਾਰੀ ਸਮੱਗਰੀ ਬਾਰੇ ਆਪਾਂ ਗੱਲ ਕਰਾਂਗੇ, ਲੋਹ ਲੰਗਰ ਬਾਰੇ ਸਾਰਾ ਕੁਝ ਆਪਾਂ ਡੇਟਾ ਕੱਢਾਂਗੇ। ਹੁਣ ਅਸੀਂ ਥੋੜਾ ਜਿਹਾ ਵਿਚਰ ਕੇ ਆਂਦੇ ਆ ਤੇ ਤੁਹਾਨੂੰ ਬਾਅਦ ਚ ਸਾਰਾ ਆਰਤੀ-ਆਰਤਾ ਸਾਹਿਬ ਸਾਰਾ ਕੁਝ ਦਰਸ਼ਨ ਕਰਾਉਂਦੇ ਆ।
ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆ। ਕਰ ਸਾਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ।
ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਹੁਣ ਆਰਤੀ-ਆਰਤਾ ਸਾਹਿਬ ਹੋਊਗਾ ਜੀ। ਵਾਹਿਗੁਰੂ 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 ਜੀ।
ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ ਸਤਨਾਮ। ਨਾਮ ਤੇਰੋ ਤੇਲ ਲੈ ਮਾਹਿ ਪਸਾਰੇ, ਨਾਮ ਤੇਰੇ ਕੀ ਮੈਂ ਜੋਤ ਲਗਾਏ। ਭਇਓ ਦਿਆਲ ਪਵਨ ਸਗਲਾਰੇ, ਨਾਮ ਤੇਰੋ ਧਾਗਾ ਨਾਮ ਫੂਲ ਮਾਲਾ। ਤੇਰੋ ਜੀਆ ਵਾਹਿਗੁਰੂ ਤੁਝੇ ਕਿਆ ਕੋ ਨਾਮ ਤੇਰਾ ਤੁਹੀ ਚਵਰ ਡੁਲਾਰੇ। ਦਸ ਅੱਠ ਅੱਠ ਸਠ ਚਾਰੇ ਖਾਣੀ, ਤੇਰਾ ਵਰਦਾਨ ਹੈ ਸਗਲ ਸੰਸਾਰੇ। ਮੈਂ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਭੋਗ ਤੁਹਾਰੇ। ਧੂਪ ਦੀਪ ਨਿਤ ਸਾਰੇ ਆਰਤੀ, ਵਾਰ ਨ ਜਾਵੀ ਕਮਲਾ ਪਾਤੀ।
ਕੋਈ ਨ ਜਾਣੈ ਤੁਮਰਾ ਅੰਤ, ਉਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰਾ ਸੂਤਰ ਧਾਰੀ,
ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਆਗਿਆ ਭਈ ਅਕਾਲ ਕੀ। ਚਲਾਇਓ ਪੰਥ।
ਪ੍ਰਗਟ ਗੁਰਾਂ ਕੀ ਦੇਹ, ਖੋਜ ਸ਼ਬਦ ਮੈਂ ਲੇਹ, ਆਖੀ ਰਹੇ ਨ ਕੋਏ, ਬਜੇ ਸ਼ਰਨ ਜੋ ਹੋਏ। ਕਰ ਕੂੜਾ ਪਾਸਾਰ, ਏਕ ਲੰਗ ਅਵਤਾਰ, ਪੂਰਨ ਗੁਰ ਅਵਤਾਰ, ਸ੍ਰੀ ਅਵਤਾਰ ਨਗਰ ਮਝਾਰ, ਕਲਗੀ ਸੋਹੈ ਸੀਸ, ਗੁਰ ਕਲਗੀਧਰ ਜਗਦੀਸ਼, ਚੜੇ ਸੋ ਤੇਰੇ ਪਾਰ, ਗੁਰ ਪਾਰ ਉਤਾਰਨਹਾਰ, ਚੜੇ ਸੋ ਤੇਰੇ ਪਾਰ, ਗੁਰ ਪਾਰ ਉਤਾਰਨਹਾਰ।
ਹਰ ਜਾਵੇ ਨਿਹਾਲ ਹੋ ਜਾਵੇ, ਛਿਆਨਵੇਂ ਕਰੋੜ ਸ਼ਹੀਦਾਂ ਸਿੰਘਾਂ ਨੂੰ ਪਾਵੇ।
ਜਾਤੇ ਰਸਾਤਲ ਓਟੈ ਤਿਹਾਰੀ। ਪੌੜੀ। ਸਤਜੁਗ ਸਤ ਸੁਰ ਭਗਤ ਕਮਾਵੈ, ਤ੍ਰੇਤੇ ਜਪ ਤਪ ਜੋਗ ਲਿਵ ਲਾਵੈ, ਦੁਆਪਰ ਦਰਸ਼ਨ ਹਰ ਸੰਤ ਕਾ ਕੀਨਾ, ਵਾਹਿਗੁਰੂ ਸਾਚਾ ਮਨ ਲੀਨਾ।
ਪਾਠ ਕਰ ਲਿਆ ਜੀ ਤੇ ਸਵਈਏ ਵੀ ਗੱਜ ਲਿਆ ਸਿੰਘਾਂ ਨੇ। ਹੁਣ ਸਮਾਪਤੀ ਕਰਕੇ ਫਿਰ ਦਲ ਪੰਥ ਦਾ ਤੁਹਾਨੂੰ ਅਸੀਂ ਪਹਿਰਾ ਦਿਖਾਵਾਂਗੇ ਅੱਜ। ਸਾਰੇ ਮਤਲਬ ਜਿੰਨਾ ਵੀ ਇਹਨਾਂ ਨੇ ਅਖਾੜਾ ਲਾਇਆ ਵਾ, ਤੰਬੂ ਦੇ ਤੰਬੂ ਦੇ ਵਿੱਚ, ਲੋਹ ਲੰਗਰ ਦੇ ਵਿੱਚ, ਸਾਰੇ ਪਾਸੇ ਮੱਥਾ ਟੇਕ ਕੇ ਆਉਂਦੇ।
ਗਿਆਨੀ ਗੁਰਦੇਵ ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ। ਆ ਵੇਖੋ, ਸਤਿ ਸ੍ਰੀ ਅਕਾਲ।
ਕਲਗੀ ਕੀ ਆਵੇ ਨਿਹਾਲ ਹੋ ਜਾਵੇ, ਬੰਦੂਕਧਾਰੀ ਕਲਗੀਧਰ ਸਿੰਘ ਸਾਹਿਬ ਨੂੰ ਭਾਵੇ।
ਹੁਣ ਸਾਰੇ ਲੋਹ ਲੰਗਰ ਦੇ ਉੱਥੇ ਜਾ ਕੇ ਸਾਰੇ ਪਾਸੇ ਮੱਥਾ ਟੇਕ ਕੇ ਆਉਣਗੇ ਸੰਗਤ। ਸਤਿ ਸ੍ਰੀ ਅਕਾਲ।
ਜਾਵੇ ਆ ਸ਼ਕਤੀ ਮਾਤਾ ਸਾਹਿਬ ਦੇਵਾਨ ਭਾਵੇ।
ਗੱਜ ਕੇ ਜਾਵੇ
ਸਤਿ ਸ੍ਰੀ ਅਕਾਲ।
ਹਰ ਗਾੜਾ ਕੀ ਜਾਵੇ ਨਿਹਾਲ ਹੋ ਜਾਵੇ, ਜੰਗੀ ਜਰਨੈਲਾਂ ਨੂੰ ਭਾਵੇ।
ਸਤਿ ਸਤਿ ਸ੍ਰੀ ਅਕਾਲ।
ਮਾਤਾ ਸਾਹਿਬ ਦੇਵਾਂ ਜੀ ਦੇ ਲੋਹ ਲੰਗਰਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗਾੜਾ ਕੀ ਜਾਵੇ ਨਿਹਾਲ ਹੋ ਜਾਵੇ, ਤਿੰਨਾਂ ਦਰਬਾਰਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਾਰੀ ਫੌਜ ਆਊਗੀ ਹੁਣ ਇੱਧਰੋਂ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼ਹੀਦਾਂ ਨੂੰ ਭਾਵੇ।
ਹੁਣ ਇੱਥੇ ਆ ਕੇ ਮੱਥਾ ਟੇਕ ਕੇ ਸਮਾਪਤੀ ਕਰਨੀ ਹੈ ਜੀ। ਸਤਿ ਸ੍ਰੀ ਅਕਾਲ।
ਗੁਰਬਰਿਆ
ਸਾਰੇ ਜਾਵੇ, ਨਿਹਾਲ ਹੋ ਜਾਵੇ, ਕਾਦਰੇ ਸਰਕਾਰ ਬੇਕਸਾਰਾ ਯਾਰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਭਾਵੇ।
ਸਤਿ
ਨਿਹਾਲੋ ਜਾਵੇਂ ਆ ਜਾਣ ਪਾਤਸ਼ਾਹ ਪੀਰੀ ਮੀਰੀ ਦੇ ਮਾਲਕ ਬੰਦੀ ਛੋੜ ਸਤਿਗੁਰੂ ਹਰਗੋਬਿੰਦ ਸਾਹਿਬ ਨੂੰ ਭਾਵੇ।
ਕਰ ਕਰ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਪੁੱਤਰਾ ਗਿਆਨੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵੇ।
ਗੁਰਬਰਿਆ ਅਕਾਲ। ਇਹ ਅਸਤੋਤਰ ਗੁਰ ਦਸਮੇਸਾ ਅਬ ਚਿੰਤਾ ਕਰ ਸੁਪਟ ਨਾ ਪਿਖਿਓ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਸਿੰਘ ਸਾਹਿਬ ਜਥੇਦਾਰ ਬਾਬਾ ਦੀਪ ਸਿੰਘ ਸ਼ਹੀਦ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਗੁਰਬਰਿਆ ਅਕਾਲ। ਚੜਿਆ ਗੁਰੂ ਗੋਬਿੰਦ ਸਿੰਘ ਲਾ ਧਰਮ ਦੀ ਮੈਂ ਖਾਲਸਾ ਸਭ ਛੋਟੇ ਘਰ ਰਾਜੇ ਸ਼ਾਹ ਵਜੀਦੜੇ ਸਭ ਹੋਸੀ ਗਾਰਾ ਮੀਡੀਆ ਬਸੰਤੀਆਂ ਗੜੀ ਕੁੜੀ ਠਾਕਾ ਗੱਜ ਕੇ ਜੈਕਾਰਾ ਵੀ ਆਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਹਾਂ। ਸਤਿ ਸ੍ਰੀ ਅਕਾਲ।
ਅਕਾਲ ਦੇਗ ਤੇਗ ਫਤਿਹ।
ਸਤਿ ਸ੍ਰੀ ਅਕਾਲ।
ਹੋ ਜਾਵੇ ਅਕਾਲੀ ਬਾਬਾ ਫਤਿਹ ਸਿੰਘ ਸਾਹਿਬ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਨੂੰ ਭਾਵੇ। ਬਾਬਾ ਉਦੈ ਸਿੰਘ ਬਚਿੱਤਰ ਸਿੰਘ ਨੂੰ ਭਾਵੇ। ਹਰ ਕੋਈ ਕਲਾ ਜਾਵੇ, ਨਿਹਾਲ ਹੋ ਜਾਵੇ, ਬਾਬਾ ਬਾਲਾ ਸਿੰਘ ਸਾਹਿਬ ਗਊ ਵਾਲੇ ਬਾਦਸ਼ਾਹ ਨੂੰ ਭਾਵੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਰੇ ਪਹਿਰੇ ਹੋ ਚੁੱਕੇ ਆ ਜੀ, ਹੁਣ ਸਾਰੀ ਫੌਜ ਨੇ ਲੰਗਰ ਪਾਣੀ ਛਕਣਾ। ਹੁਣ ਸਾਰੇ ਇੱਥੇ ਆਉਣਗੇ ਵਧੀਆ ਤਰੀਕੇ ਨਾਲ। ਸਾਰੇ ਭਰਾ ਆਪਸ ਚ ਬਹਿ ਗਏ ਸੀ, ਲੰਗਰ ਪਾਣੀ ਛਕਾਂਗੇ। ਇੱਧਰ ਲੋਹ ਲੰਗਰ ਐ ਨਾ ਪੂਰਾ ਸਵਾਦ ਹੁੰਦਾ ਸਰਬ ਲੋਹ ਦੇ ਵਿੱਚ ਤੇ ਘਿਓ ਪਾ ਕੇ ਐ ਨਾ ਚੜ੍ਹਦੀ ਕਲਾ ਸਾਰੀ।
ਇਹ ਵੱਖਰੀ ਖੇਡ ਆ ਬਾਬਾ ਜੀ। ਆਪਾਂ ਜਿਹੜੇ ਕਹਿੰਦੇ ਨਾ ਮੈਟ੍ਰਿਕਸ ਮੁਟ੍ਰਿਕਸ, ਇਹ ਸਾਰੇ ਭਾਰ ਨੇ ਉਹਦੇ ਤੋਂ। ਕਿਸੇ ਨੂੰ ਫੋਨ ਦਾ ਸ਼ੌਕ ਨਹੀਂ ਹੈ, ਸਾਰੇ ਆਪਣੀ ਬਾਣੀ ਪੜ੍ਹਦੇ ਆ, ਨਾਮ ਜਪਦੇ ਆ, ਲੰਗਰ ਪਾਣੀ ਛਕਦੇ ਆ, ਆਰਾਮ ਕਰਦੇ। ਔਰ ਚਾਹੀਦਾ ਕੀ ਆ ਜ਼ਿੰਦਗੀ ਦੇ ਵਿੱਚ? ਬਾਕੀ ਹੁਣ ਸਾਰੀ ਫੌਜ ਲੰਗਰ ਛਕਣੀ ਆ ਜੀ, ਤੁਹਾਨੂੰ ਦਿਖਾਉਂਦੇ ਅਸੀਂ। ਸਾਰਿਆਂ ਨੇ ਲੰਗਰ ਪ੍ਰਸ਼ਾਦਾ ਛਕ ਲਿਆ ਜੀ। ਆ ਸਾਡਾ ਵੀਰ ਜੁਗਾੜ ਕਰਦਾ ਪਿਆ ਇੱਥੇ। ਜੀ ਹਾਂ ਜੀ, ਇਧਰੋਂ ਝੂਲਾ ਖੋਲ ਕੇ ਇਹਨੂੰ ਇੱਧਰ ਮੈਚ ਕਰਕੇ ਕੁਛ ਕਰਤਾ ਸਾਰਾ ਕੰਮ। ਆ ਸਾਡਾ ਸਿੱਧਕ ਵੀਰ ਮਾਲਾ ਸਕਾ ਰਿਹਾ ਇੱਥੇ। ਬਾਬਾ ਜੀ ਹਾਏ ਬੋਲੋ। ਹੁਣ ਚਿਹਰਾ ਦਿਖਾਓ ਆਪਕਾ।
ਨਹੀਂ ਨਹੀਂ ਬਾਬਾ ਜੀ,
ਚਿਹਰਾ ਨਹੀਂ ਦਿਖਾਣਾ। ਇਹ ਸਿੰਘ ਦਾ ਚਿਹਰਾ ਦੇਖੇਗੇ ਤਾਂ ਨਜ਼ਰ ਲੱਗ ਜਾਂਦੀ ਹੈ।
ਬੁੱਢੇ ਨਾਲ ਦੇਖੋ ਹੀ ਕਿੰਨੇ ਕੁ ਨਾਮ ਸੁਣਾਏਗਾ, ਜਥੇਦਾਰਾਂ ਦੇ ਨਾਮ ਸੁਣਾ ਦਿੰਦੇ ਆ।
ਜਥੇਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਾ ਪੰਜਵੇਂ ਤਖਤ ਸਿੰਘ ਸਭਾ ਦੇ ਨਾਮ ਜਥੇਦਾਰਾਂ ਦੇ ਨਾਂ ਸੁਣਾਉਣ ਲੱਗੇ ਹਨ। ਪਹਿਲੇ ਜਥੇਦਾਰ ਬਾਬਾ ਮਨੋਹਰ ਸਿੰਘ ਸਾਹਿਬ ਜੀ, ਦੂਜੇ ਜਥੇਦਾਰ ਬਾਬਾ ਦਵਾਰਾ ਸਿੰਘ ਸਾਹਿਬ ਜੀ, ਤੀਜੇ ਜਥੇਦਾਰ ਸਾਹਿਬ ਬਾਬਾ ਨਵਾਬ ਕਪੂਰ ਸਿੰਘ ਸਾਹਿਬ ਜੀ, ਚੌਥੇ ਜਥੇਦਾਰ ਨਵਾਬ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਜੀ, ਪੰਜਵੇਂ ਜਥੇਦਾਰ ਬਾਬਾ ਨੈਣਾ ਸਿੰਘ ਸਾਹਿਬ ਜੀ, ਛੇਵੇਂ ਜਥੇਦਾਰ ਅਕਾਲੀ ਫੂਲਾ ਸਿੰਘ ਸਾਹਿਬ ਜੀ, ਸੱਤਵੇਂ ਜਥੇਦਾਰ ਬਾਬਾ ਹਨੂਮਾਨ ਸਿੰਘ ਸਾਹਿਬ ਜੀ, ਅੱਠਵੇਂ ਜਥੇਦਾਰ ਬਾਬਾ ਪ੍ਰਹਲਾਦਾ ਸਿੰਘ ਸਾਹਿਬ ਜੀ, ਨੌਵੇਂ ਜਥੇਦਾਰ ਬਾਬਾ ਗਿਆਨਾ ਸਿੰਘ ਸਾਹਿਬ ਜੀ, ਦਸਵੇਂ ਜਥੇਦਾਰ ਬਾਬਾ ਤੇਜਾ ਸਿੰਘ ਸਾਹਿਬ ਜੀ, ਗਿਆਰ੍ਹਵੇਂ ਜਥੇਦਾਰ ਬਾਬਾ ਸਾਹਿਬ ਸਿੰਘ ਕਲਾਧਾਰੀ, ਬਾਰ੍ਹਵੇਂ ਬਾਬਾ ਚੇਤ ਸਿੰਘ ਜੀ, ਤੇਰ੍ਹਵੇਂ ਬਾਬਾ ਸੰਤਾ ਸਿੰਘ ਸਾਹਿਬ ਜੀ। ਗੱਜ ਕੇ ਜੈਕਾਰੇ ਗਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਬਾਬਾ ਸੰਤਾ ਸਿੰਘ ਜੀ, ਬਾਬਾ ਖੜਕ ਸਿੰਘ ਸਾਹਿਬ ਜੀ ਅਨੁਭਾਵੇ।
ਸਤਿ ਸ੍ਰੀ ਅਕਾਲ।
ਅਕਾਲ ਗੁਰਬਰਾ।
ਹੁਣ ਸਾਰੀ ਸਮਾਪਤੀ ਹੋ ਗਈ ਹੈ ਜੀ ਦੀਵਾਨ ਦੀ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ, ਇੱਕਦਮ ਸ਼ਾਂਤਮਈ। ਹੁਣ ਸਾਰੀ ਫੌਜ ਆਰਾਮ ਕਰਦੀ ਪਈ ਆ, ਸੁੱਖ ਲੈ ਰਹੀ ਆ ਸਾਰੀ ਫੌਜ। ਲੰਗਰ ਪਾਣੀ ਛਕ ਕੇ ਬੜਾ ਹੀ ਰਮਣੀਕ ਆ। ਇੱਧਰ ਫੌਜ ਬੈਠੀ ਆ, ਬਾਣੀ ਪੜ੍ਹਦੀ ਪਈ ਆ, ਦਿਖਦੇ ਨਹੀਂ ਪਏ। ਤੇ ਆ ਸਾਰੀ ਫੌਜ ਬੈਠੀ ਆ ਉੱਧਰ, ਕਈ ਆਪਣੇ ਵੀਰ ਗੱਲਾਂ ਬਾਤਾਂ ਕਰਦੇ ਪਏ ਆ। ਸਾਰਿਆਂ ਨੇ ਹੁਣ ਸੁੱਖ ਲੈਣਾ, ਕਈ ਬੰਦੇ ਲੈ ਰਹੇ ਆ ਸੁੱਖ ਕਿਉਂਕਿ ਉਹਨਾਂ ਨੂੰ ਸਵੇਰ ਉਹਨਾਂ ਦੀ ਰੋਲ ਆ, ਆਪਣੇ ਭਰਾ ਦੀ ਵੀ ਹੈਗੀ ਆ ਰੋਲ, ਸਾਰੇ ਭਰਾ ਹੀ ਨੇ। ਬਾਕੀ ਆ ਵੇਖ ਲਓ ਸੁੰਦਰਤਾ, ਖੂਬਸੂਰਤੀ। ਹੁਣ ਅਸੀਂ ਵੀ ਕਰਦੇ ਹਾਂ ਵਲੌਗ ਖਤਮ। ਇੱਕ ਵਾਰੀ ਆਪਾਂ ਦੂਰੋਂ ਜਾ ਕੇ ਕਲਿੱਪ ਲਵਾਂਗੇ ਇੱਕ ਘੈਂਟ ਜੀ। ਕਰਦੇ ਆ ਜੀ ਆਪਣਾ ਵਲੌਗ ਖਤਮ ਆਪਾਂ। ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।